ਹਾਂ ਵੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਅਰਜਨ ਅਲਟਰਾ ਛੇ ਸੌ ਪੰਜ D I M S ਅਥਰਾ ਘੋੜਾ, ਦੋ ਹਜ਼ਾਰ ਤੇਈ ਮਾਡਲ ਆ ਮਿੱਤਰੋ। ਇਹ ਡਿਮਾਂਡ ਹੈਗੀ ਇਹਦੀ ਸਾਢੇ ਛੇ ਲੱਖ। ਬਾਕੀ ਸੈਂਟਰ ਗੇਅਰ 'ਚ ਆ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਮਿੱਤਰੋ, ਸੋਲਾਂ ਦੇ ਟਾਇਰਾਂ 'ਚ ਆ। ਬਾਕੀ ਤੁਸੀਂ ਪਿਛਲੇ ਪਾਸਿਓਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਸੈਂਟਰ ਗੇਅਰ, ਬਾਈ ਕਹਿੰਦਾ ਸਵਾ ਕੁ ਛੇ ਦਾ ਬਣ ਜੂ ਮੌਕੇ ਤੇ। ਬਾਕੀ ਸੈਂਟਰ 'ਚ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ। ਬਾਕੀ ਰਿੰਬ ਵਗੈਰਾ ਚੈੱਕ ਕਰ ਸਕਦੇ ਹੋ, ਨਟ ਵਗੈਰਾ ਮਿੱਤਰੋ ਬਿਲਕੁਲ ਨਵੇਂ ਪਏ ਆ। ਰਿੰਬ ਦੇਖ ਸਕਦੇ ਹੋ ਮਿੱਤਰੋ, ਬਿਲਕੁਲ ਜੈਨੂਅਨ ਆ। ਸਾਰਾ ਟਰੈਕਟਰ ਮਿੱਤਰੋ ਓਰੀਜਨਲ ਆ। ਅਲਟਰਾ ਵਨ ਛੇ ਸੌ ਪੰਜ D I M S, demand ਹੈਗੀ ਆ ਜੀ ਮਿੱਤਰੋ ਸਾਢੇ ਛੇ ਲੱਖ। ਮੌਕੇ ਤੇ ਮਾਨਦਾਨ ਬਾਈ ਕਹਿੰਦਾ ਫੁੱਲ ਹੋ ਜਾਊਗਾ। ਬਾਕੀ ਇੱਧਰ ਆ ਗਿਆ ਸੋਨਾਲੀਕਾ ਡੀ I ਸੱਠ, ਚੌਵੀ ਮਾਡਲ, ਇਹਦੀ ਡਿਮਾਂਡ ਹੈਗੀ ਆ ਸੱਤ ਲੱਖ ਪਚਵੰਜਾ ਹਜ਼ਾਰ। ਟਾਇਰ ਵਗੈਰਾ ਟਰੈਕਟਰ ਤੇ ਬਿਲਕੁਲ ਨਵੇਂ ਪਏ ਨੇ। ਬਾਡੀ ਲਾਈਨ ਦਾ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ ਮਿੱਤਰੋ। ਬਾਕੀ ਸਾਈਡ ਗੇਅਰ, ਬਾਕੀ ਰਿਮ ਵਗੈਰਾ ਚੈੱਕ ਕਰ ਸਕਦੇ ਹੋ। ਪਿਛਲੇ ਟਾਇਰਾਂ 'ਚ ਮਿੱਤਰੋ ਵੇਟ ਲੱਗੇ ਨੇ ਟਰੈਕਟਰ ਦੇ। ਬਾਕੀ ਪਿਛਲੇ ਪਾਸਿਓਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਡੰਡਾ ਟਰਾਵਲ ਸਮੇਤ ਆ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਦੂਜੀ ਸਾਈਡ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ, ਬਾਡੀ ਲਾਈਨ ਦਾ ਸਾਰਾ ਟਰੈਕਟਰ ਓਰੀਜਨਲ ਆ। ਬਾਕੀ ਟਾਇਰ ਵਗੈਰਾ, ਮੂਹਰਲੇ ਰਿੰਬ ਚੈੱਕ ਕਰ ਸਕਦੇ ਹੋ। ਡਿਮਾਂਡ ਹੈਗੀ ਹੈ ਜੀ ਮਿੱਤਰੋ ਸੱਤ ਲੱਖ ਪਚਵੰਜਾ ਹਜ਼ਾਰ, ਸੋਨਾਲੀਕਾ ਡੀ I ਸੱਠ। ਜੇ ਕਿਸੇ ਵੀਰ ਨੇ ਵੀ ਲੈਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਦੋਨੇ ਟਰੈਕਟਰ ਖਰੀਦ ਸਕਦੇ ਹੋ ਤੁਸੀਂ। ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਦੋ ਹਜ਼ਾਰ ਚੌਵੀ ਮਾਡਲ ਅੱਠ ਸੌ ਪਚਵੰਜਾ ਨਵੀਂ ਸੋਚ, ਡਿਮਾਂਡ ਹੈਗੀ ਜੀ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ। ਬਿਲਕੁਲ ਨਵਾਂ ਟਰੈਕਟਰ ਪਿਆ ਮਿੱਤਰੋ, ਟਾਇਰਾਂ ਦੀਆਂ ਉਮਣੀਆਂ ਜਿਹੀਆਂ ਦੇਖ ਸਕਦੇ ਹੋ ਤੁਸੀਂ, ਉਵੇਂ ਪਈਆਂ ਨੇ। ਬਾਕੀ ਰਿੰਬ ਵਗੈਰਾ ਚੈੱਕ ਕਰ ਸਕਦੇ ਹੋ। ਬਾਕੀ ਇੰਜਨ ਵਗੈਰਾ ਤੋਂ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਮਿੱਤਰੋ। ਬਾਕੀ ਵੱਡੇ ਰਿੰਬ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਪਿਛਲੇ ਪਾਸਿਓਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿੰਦੇ ਹਾਂ। ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਮਿੱਤਰੋ। ਜਿਸ ਕਿਸੇ ਵੀਰ ਨੇ ਲੈਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਵਰਾਜ ਅੱਠ ਸੌ ਪਚਵੰਜਾ ਨਵੀਂ ਸੋਚ ਟਰੈਕਟਰ ਖਰੀਦ ਸਕਦੇ ਹੋ। ਬਾਕੀ ਦੂਜੀ ਸਾਈਡ ਤੋਂ ਟਰੈਕਟਰ ਸੈਂਟਰ ਚੈੱਕ ਕਰ ਸਕਦੇ ਹੋ ਤੁਸੀਂ, ਥ੍ਰੀ ਸਪੀਡ।
ਇੱਕ ਸੱਤਰ ਡਿਮਾਂਡ ਆ।
ਜਿਸ ਕਿਸੇ ਬਾਈ ਨੇ ਮਿੱਤਰੋ ਟਰੈਕਟਰ ਲੈਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋਗੇ। ਨਵੀਂ ਸੋਚ, ਦੋ ਹਜ਼ਾਰ ਚੌਵੀ ਮਾਡਲ, ਰੇਟ ਹੈਗਾ ਸੱਤ ਪਚਾਨਵੇਂ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਗੇ Preet ਸੱਠ ਉਣੰਜਾ, ਦੋ ਹਜ਼ਾਰ ਤੇਈ ਮਾਡਲ। ਡਿਮਾਂਡ ਹੈਗੀ ਆ ਟਰੈਕਟਰ ਦੀ ਸਾਢੇ ਪੰਜ ਲੱਖ ਰੁਪਈਆ। ਟਾਇਰ ਵਗੈਰਾ ਤੁਸੀਂ ਟਰੈਕਟਰ ਤੇ ਚੈੱਕ ਕਰ ਸਕਦੇ ਹੋ, ਅੱਸੀ ਪਚਾਸੀ ਪੈਸੇ ਟਾਇਰ ਟਰੈਕਟਰ ਦੇ ਪਏ ਨੇ। ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਮਿੱਤਰੋ। ਸਾਰਾ ਪੇਂਟ ਪੂੰਟ ਮਿੱਤਰੋ ਓਰੀਜਨਲ ਆ, ਕਿਸੇ ਪਾਸਿਓਂ ਪੇਂਟ ਨਹੀਂ ਹੋਇਆ ਹੋਇਆ। ਬਾਕੀ ਰਿੰਬਾਂ ਵਗੈਰਾ ਚੈੱਕ ਕਰ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਬਿਲਕੁਲ ਸਾਫ ਸੁਥਰਾ। ਬਾਕੀ ਪਿਛਲੇ ਪਾਸਿਓਂ ਟਰੈਕਟਰ ਦੀ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦਿੰਦੇ ਆਪਾਂ। ਹੁੱਕ ਵਗੈਰਾ ਦੇਖ ਲਓ ਤੁਸੀਂ, ਸਾਰਾ ਟਰੈਕਟਰ ਜਿਹੜਾ ਓਰੀਜਨਲ ਆ ਮਿੱਤਰੋ। ਬਾਕੀ ਦੂਜੀ ਸਾਈਡ ਤੋਂ ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ। ਜਿਸ ਕਿਸੇ ਵੀਰ ਨੇ Preet ਸੱਠ ਉਣੰਜਾ ਇਹ ਟਰੈਕਟਰ ਲੈਣਾ ਮਿੱਤਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਮਿਊਜ਼ਿਕ ਸਿਸਟਮ, ਹੁੱਡ ਛਤਰੀ ਲੱਗੀ ਹੋਈ ਆ। ਜਿਸ ਕਿਸੇ ਵੀਰ ਨੇ Preet ਸੱਠ ਉਣੰਜਾ ਟਰੈਕਟਰ ਲੈਣਾ ਮਿੱਤਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਹਾਂ ਵੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਗੇ ਫਾਰਮ ਟਰੈਕ ਸੱਠ, ਦੋ ਹਜ਼ਾਰ ਤੇਈ ਮਾਡਲ। ਇਹ ਟਰੈਕਟਰ ਦੀ ਡਿਮਾਂਡ ਹੈਗੀ ਆ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ। ਬਾਕੀ ਟਾਇਰ ਵਗੈਰਾ ਟਰੈਕਟਰ ਦੇ ਬਿਲਕੁਲ ਨਵੇਂ ਪਏ ਨੇਗੇ। ਬਾਕੀ ਰਿੰਬ ਵਗੈਰਾ ਚੈੱਕ ਕਰ ਸਕਦੇ ਹੋ। ਝੋਟੇ ਗੇਅਰ ਚ ਆ ਮਿੱਤਰੋ ਇਹ ਟਰੈਕਟਰ। ਫਾਈਬਰ ਹੁੱਡ ਛਤਰੀ ਨਾਲ ਲੱਗੀ ਹੋਈ ਟਰੈਕਟਰ ਦੇ। ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਮਿੱਤਰੋ। ਟਾਇਰ ਟੂਰਾਂ ਬਿਲਕੁਲ ਨਵੇਂ ਪਏ ਨੇ, ਮੂੰਹਮਣੀਆਂ ਜਾਂ ਟਾਇਰਾਂ ਤੇ ਹਲੇ ਖੜੀਆਂ ਨੇ। ਬਾਕੀ ਆਪਾਂ ਤੁਹਾਨੂੰ ਪਿਛਲੇ ਪਾਸੋਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿੰਨੇ ਆ। ਜਿਸ ਕਿਸੇ ਵੀਰ ਨੇ ਫਾਰਮ ਟਰੈਕ ਸੱਠ, ਦੋ ਹਜ਼ਾਰ ਤੇਈ ਮਾਡਲ ਇਹ ਟਰੈਕਟਰ ਖਰੀਦਣਾ ਮਿੱਤਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਫਾਰਮ ਟਰੈਕ ਸੱਠ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਹੋਗੇ। ਡਿਮਾਂਡ ਹੈਗੀ ਇਹਦੀ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਮਿੱਤਰੋ ਟਰੈਕਟਰ ਖਰੀਦ ਲਓ।